ਬਘੇਲ ਸਿੰਘ, ਮੰਡੀ ਸੁਪਰਵਾਈਜ਼ਰ।
ਬਘੇਲ ਜੀ, ਕੀ ਹੋਇਆ ਅੱਜ ਤੁਹਾਡੇ ਨਾਲ ਤੇ ਕਿਹਨੇ ਕੀਤਾ, ਕੀ ਕਰ?
ਵੀਰੇ, ਮੈਂ ਅੱਜ ਡਿਊਟੀ ਤੇ ਸੀ, 8:30 ਦਾ ਟਾਈਮ ਸੀ। ਮੰਡੀ ਦੇ ਅੰਦਰਲੇ ਫੜ ਦੇ ਵਿੱਚ, ਜਿੱਥੇ ਪੁਰਾਣਾ ਥਾਣਾ ਹੁੰਦਾ ਸੀ, ਬਹੁਤ ਤਾਦਾਦ ਦੇ ਵਿੱਚ ਟਰੈਲੀਆਂ ਨੂੰ ਇਕੱਠੇ, ਟਰੈਲੀਆਂ, ਲੋਡਰ ਸਾਰੇ ਇਕੱਠੇ ਕਰਕੇ ਲਾਏ ਪਏ ਸੀ। ਮੈਂ ਉਹਨਾਂ ਨੂੰ ਕਢਾਉਣ ਲਈ ਕਿਹਾ ਤੇ ਚਾਬੀਆਂ ਡਰਾਈਵਰਾਂ ਨੂੰ ਕਿਹਾ ਵੀ ਚਾਬੀਆਂ ਦਿਓ, ਵੀ ਚੇਅਰਮੈਨ ਸਾਹਿਬ ਕਹਿਣਗੇ ਤਾਂ ਲੈ ਜਿਓ। ਇਹ ਜਿਹੜੇ ਗੋਲਡ ਟਰੇਡਰ ਵਾਲੇ ਦੋਨੇ ਭਰਾ ਏ, ਮੇਰੇ ਹੱਥੋਂ ਪਾਈ ਪੈ ਗਏ। ਇਹਨਾਂ ਨੂੰ ਨੋਟਿਸ ਵੀ ਸਰਕਾਰੀ ਤੌਰ ਤੇ ਪਹਿਲਾਂ ਵੀ ਕੱਟੇ ਹੋਏ ਨੇ ਤੇ ਅਫਸਰਾਂ ਦੇ ਕਹਿਣ ਤੇ ਹੀ ਖਾਲੀ ਕਰਾ ਰਹੇ ਆ ਇਹ, ਕਿਉਂਕਿ ਜਿਹੜੀ ਸੰਗਰੂਰ ਦੀ ਮੰਡੀ ਹੈ ਬਹੁਤ ਛੋਟੀ ਹੈ, ਫਸਲ ਬਹੁਤ ਤਾਦਾਦ 'ਚ ਆ ਚੁੱਕੀ ਹੈ। ਇਹਨਾਂ ਨੇ ਆਉਣ ਸਾਰ ਪੱਗ ਵੀ ਲਾਤੀ। ਦੋ ਜਣੇ ਸੀ, ਮੈਂ ਇਕੱਲਾ ਸੀ।
ਕੌਣ ਕੌਣ ਸੀ, ਕੀ ਨਾਮ ਸੀ?
ਗੋਲਡ ਟਰੇਡਰ ਵਾਲੇ ਦੋਨੇ ਬ੍ਰਦਰ ਸੀ।
ਕੀ ਨਾਮ?
ਚਾਚੇ ਦਾ ਨਾਂ ਨਹੀਂ ਪਤਾ ਇਹਨਾਂ ਦਾ ਕੀ ਹੈ।
ਅੱਛਾ, ਕੀ ਉਹਨਾਂ ਨੇ ਕੋਈ ਨਜਾਇਜ਼ ਕਬਜ਼ਾ ਕੀਤਾ ਹੋਇਆ ਉਹ?
ਨਹੀਂ, ਇਹ ਜੋ ਰੋਜ਼ ਟਰੈਲੀਆਂ ਟਰੈਕਟਰ ਲਾ ਜਾਂਦੇ ਨੇ, ਜੇ 15 ਦਿਨ ਹੋ ਗਏ ਸੀਜ਼ਨ ਚੱਲਦੇ ਨੂੰ। 15-20 ਦੀ ਤਾਦਾਦ 'ਚ ਇਕੱਠੇ ਕਰਕੇ ਲਾ ਜਾਂਦੇ ਨੇ ਉੱਥੇ ਡੇਲੀ।
ਯਾਨੀ ਕਿ ਉਹ ਜਿਹੜੀ ਜਗ੍ਹਾ ਦੇ ਉੱਤੇ ਲਗਾਉਂਦੇ ਨੇ, ਉਹ ਮੰਡੀ ਦੀ ਜਗ੍ਹਾ?
ਉਹ ਮੰਡੀ ਦੀ ਜਗ੍ਹਾ।
ਕੋਈ ਪਰਚੀ ਪੁਰਚੀ ਵੀ ਕਟਾਉਂਦੇ ਨੇ ਉਹ ਜਾਂ?
ਨਹੀਂ, ਕੋਈ ਪਰਚੀ ਨਹੀਂ ਹੋਈ ਪਰਚੀ।
ਇਸ ਸੰਬੰਧ ਤੁਸੀਂ ਅਫਸਰਾਂ ਨਾਲ ਗੱਲ ਕਰੀ ਸੀ ਕਿ ਭਈ ਇਹਨੇ ਐਂ ਟਰੈਕਟਰ ਟਰਾਲੀ ਭਾਈ?
ਹਾਂਜੀ, ਅਫਸਰਾਂ ਨੂੰ ਕਈ ਵਾਰ ਪਹਿਲਾਂ ਵੀ ਧਿਆਨ 'ਚ ਲਿਆਂਦਾ, ਉਹਨਾਂ ਨੇ ਕਿਹਾ ਵੀ ਸਾਰਾ ਖਾਲੀ ਕਰਾਓ।
ਓਕੇ।
ਇਹਨਾਂ ਨੂੰ ਨੋਟਿਸ ਵੀ ਕੱਢਿਆ ਹੋਇਆ, ਰੇਤਾ ਬਜਰੀ ਚੱਕਣ ਦਾ ਵੀ ਕੱਢਿਆ ਹੋਇਆ।
ਯਾਨੀ ਕਿ ਔਨ ਡਿਊਟੀ ਸੀ ਜਦੋਂ ਤੁਹਾਡੇ ਉੱਤੇ ਹਮਲਾ ਹੋਇਆ?
ਔਨ ਡਿਊਟੀ, On duty.
ਕੀ ਮੰਗ ਕਰਦੇ ਹੋ ਹੁਣ?
ਮੰਗ ਕਰਦੇ ਹਾਂ ਪਰਚਾ ਹੋਣਾ ਚਾਹੀਦਾ, ਨਹੀਂ ਤਾਂ ਕੱਲ੍ਹ ਨੂੰ ਕੋਈ ਮੁਲਾਜ਼ਮ ਕੰਮ ਹੀ ਨਹੀਂ ਕਰੇਗਾ।
ਕੋਈ ਤੁਹਾਡੀ ਪੱਗ ਵਗੈਰਾ ਵੀ ਲਾਹੀ ਹੈ ਜੀ?
ਹਾਂਜੀ, ਪੱਗ ਲਾਹੀ ਹੈ, ਵੀਡੀਓ ਦੇ ਵਿੱਚ ਹੈ ਸਾਰਾ ਕੁਝ।
ਠੀਕ।
ਗੁਰਜੀਤ ਸਿੰਘ, ਅਕਾਊਂਟੈਂਟ।
ਗੁਰਜੀਤ ਜੀ, ਅੱਜ ਤੁਹਾਡੇ ਮੁਲਾਜ਼ਮ ਦੇ ਉੱਤੇ ਅਟੈਕ ਹੋਇਆ, ਹਮਲਾ ਹੋਇਆ, ਕੀ ਕਹਿਣਾ?
ਇਹਦੇ ਬਾਰੇ ਜੀ ਵੀ ਜਿਹੜੀ ਹੈਗੀ ਹੈ ਜੀ, ਅਨਾਜ ਮੰਡੀ ਦੇ ਵਿੱਚ ਕਣਕ ਦਾ ਸੀਜ਼ਨ ਸ਼ੁਰੂ ਹੈ। ਸਾਡੇ ਇੱਕ ਅਨਾਜ ਮੰਡੀ ਦੇ ਵਿੱਚ ਜਗ੍ਹਾ ਤੇ ਜਿਹੜੇ ਇਹਨਾਂ ਨੇ ਨਜਾਇਜ਼ ਤੌਰ ਤੇ ਆਪਦੇ ਵਹੀਕਲ ਖੜੇ ਕੀਤੇ ਹੋਏ ਸੀ, ਵੀ ਸਾਡੇ ਬਘੇਲ ਸਿੰਘ ਮੇਨ ਮੰਡੀ ਦੇ ਮੰਡੀ ਸੁਪਰਵਾਈਜ਼ਰ ਨੇ, ਉਹਨਾਂ ਦੀ ਡਿਊਟੀ ਹੈ ਤੇ ਉਹਨਾਂ ਨੂੰ ਕਣਕ ਦਾ ਜਿਹੜੀ ਅਰਾਈਵਲ ਹੈ ਉਹ ਮੰਡੀ ਦੇ ਵਿੱਚ ਸ਼ੁਰੂ ਹੋ ਚੁੱਕੀ। ਇਹਨਾਂ ਨੇ ਜਿੱਥੇ ਜਿਨ੍ਹਾਂ ਆੜ੍ਹਤੀਆਂ ਨੇ ਉੱਥੇ ਕਣਕ ਡੇਗਣੀ ਸੀ ਕਿਸਾਨਾਂ ਦੀ, ਉੱਥੇ ਇਹਨਾਂ ਨੇ ਭਾਰੀ ਤਾਦਾਦ ਦੇ ਵਿੱਚ ਆਪਦੀ ਜੇਸੀਬੀ, ਟਰੈਕਟਰ, ਟੈਂਪੂ, ਜੋ ਵੀ ਇਹਨਾਂ ਦੇ ਰਿਲੇਟਡ ਵਹੀਕਲ ਸੀ, ਉੱਥੇ ਖੜੇ ਸੀ। ਵੀ ਸਾਡੇ ਮੰਡੀ ਸੁਪਰਵਾਈਜ਼ਰ ਦਾ ਫਰਜ਼ ਬਣਦਾ ਵੀ ਉਹ ਮਤਲਬ ਵੀ ਇਹਨਾਂ ਨੂੰ ਬਾਹਰ ਕਢਾਉਣਾ। ਜਦੋਂ ਮਤਲਬ ਇਹਨਾਂ ਨੂੰ ਉਹ ਬਾਹਰ ਕਢਾਉਣ ਲਈ ਆਇਆ ਤਾਂ ਇਹਨਾਂ ਦੀ ਸਾਹਮਣੇ ਦੁਕਾਨ ਹੈ, ਤਾਂ ਇਹਨਾਂ ਨੇ ਜੋ ਵੀ ਮੇਰੇ ਕਹਿਣ ਦਾ ਨਹੀਂ ਹੈਗਾ, ਜੋ ਮਤਲਬ ਵੀਡੀਓ ਬਣੀ ਹੋਈ ਹੈ ਉਹਦੇ ਵਿੱਚ ਸਾਰਾ ਕਲੀਅਰ ਹੈ, ਤੁਸੀਂ ਦੇਖ ਲਿਆ। ਉਹਨਾਂ ਨੇ ਇਹ ਜਿਹੜੇ ਬੰਦੇ ਨੇ, ਇਹਨਾਂ ਨੇ ਸੰਬੰਧਿਤ ਜਿਹੜਾ ਜਾਨ ਮਾਲੀ ਇਹਨਾਂ ਦੇ ਸਾਡੇ ਮੰਡੀ ਸੁਪਰਵਾਈਜ਼ਰ ਤੇ ਹਮਲਾ ਕੀਤਾ ਹੈ। ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਤੇ ਡੀਸੀ ਸਾਹਿਬ ਨੂੰ, ਡੀਐਮਓ ਸਾਹਿਬ ਨੂੰ ਬੇਨਤੀ ਹੈ ਵੀ ਜਿਹੜੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ਰੇਆਮ ਇੱਕ ਸਰਕਾਰੀ ਮੁਲਾਜ਼ਮ ਔਨ ਡਿਊਟੀ ਦੇ ਉੱਤੇ ਹਮਲਾ ਹੋਣਾ, ਕਿਸ ਤਰ੍ਹਾਂ ਕੀ ਸੇਫਟੀ ਫੀਲ ਕਰਦੇ ਹੋ ਜਾਂ ਕਿਸ ਕੀ ਕਹਿਣਾ?
ਨਹੀਂ, ਕੋਈ ਆਉਣ ਵਾਲੇ ਭਵਿੱਖ ਦੇ ਵਿੱਚ ਕਿਸੇ ਵੀ ਮੁਲਾਜ਼ਮ ਨੇ ਫੀਲਡ ਦੇ ਵਿੱਚ ਜੇ ਇਸ ਤਰ੍ਹਾਂ ਕਾਰਵਾਈ ਨਾ ਹੋਈ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਆਪਦੀ ਫੀਲਡ ਦੇ ਵਿੱਚ ਡਿਊਟੀ ਕਰਨ ਦੇ ਵਿੱਚ ਵੱਡੀ ਸਮੱਸਿਆ ਆ ਜਾਊਗੀ।
ਇੱਕ ਪਾਸੇ ਤਾਂ ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦੇ ਉੱਤੇ, ਦੂਸਰੇ ਪਾਸੇ ਹੀ ਸਰਕਾਰੀ ਮੁਲਾਜ਼ਮ ਨੂੰ ਅਟੈਕ ਕਰਨਾ।
ਹਾਂ, ਇਹ ਸਾਰਾ ਵੀ ਮਤਲਬ ਹੈਗੀ ਹੈ ਮਾਰਕੀਟ ਕਮੇਟੀ ਦੇ ਅਤੇ ਸਰਕਾਰ ਦੀਆਂ ਹਦਾਇਤਾਂ ਦੀ ਘੋਰ ਵੀ ਉਲੰਘਣਾ ਕੀਤੀ ਹੈ।
ਕੀ ਹੁਣ ਜਿਸ ਤਰ੍ਹਾਂ ਸੀਜ਼ਨ ਚੱਲ ਰਿਹਾ, ਤੁਹਾਡੇ ਮੁਲਾਜ਼ਮ ਨੂੰ ਇਨਸਾਫ ਨਹੀਂ ਮਿਲਦਾ, ਕੀ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਕੋਈ ਕਾਰਵਾਈ ਕੀਤੀ ਜਾਊਗੀ?
ਨਹੀਂ, ਇਸ ਟਾਈਮ ਜੋ ਸਾਨੂੰ ਲੱਗ ਰਿਹਾ ਡੀਸੀ ਸਾਹਿਬ ਅਤੇ ਜ਼ਿਲ੍ਹਾ ਪ੍ਰਸ਼ਾਸਨ, ਡੀਐਮਓ ਸਾਹਿਬ ਇਸ ਕੇਸ ਦੇ ਵਿੱਚ ਬੜੇ ਸੀਰੀਅਸ ਸਾਡੀ ਹੋ ਕੇ ਮਦਦ ਕਰ ਰਹੇ ਨੇ, ਵੀ 100% ਯਕੀਨ ਹੈ ਵੀ ਇਸ ਕੇਸ ਦੇ ਵਿੱਚ ਵੀ ਮਤਲਬ ਪੂਰਾ ਪੂਰਾ ਕਾਨੂੰਨ ਪੁਲਿਸ ਵਿਭਾਗ ਦੇ ਜਿਹੜੇ ਹੈਗੇ ਰੂਲ, ਉਹਦੇ ਮੁਤਾਬਕ ਯਕੀਨ ਹੀ ਇਨਸਾਫ ਮਿਲੂਗਾ।
ਕਿ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਤੁਹਾਡੇ ਮੁਲਾਜ਼ਮ ਨੂੰ ਅਟੈਕ ਕੀਤਾ, ਕਿ ਉਹਨਾਂ ਨੂੰ ਪਹਿਲਾਂ ਕੋਈ ਰਿਟਨ ਦੇ ਵਿੱਚ ਕੋਈ ਨੋਟਿਸ ਜਾਰੀ ਕੀਤਾ ਗਿਆ ਸੀ ਵੀ ਜਗ੍ਹਾ ਨੂੰ ਖਾਲੀ ਕੀਤਾ ਜਾਵੇ, ਜਾਂ ਕੋਈ ਪਹਿਲਾਂ ਕੋਈ ਉਹਦਾ ਕੋਈ ਕਿਰਾਇਆ ਕਰੂਆ ਭਰਦੇ ਸੀ ਉਹ ਜਗ੍ਹਾ ਦਾ?
ਨਹੀਂ, ਇਸ ਜਗ੍ਹਾ ਦਾ ਕੋਈ ਕਿਰਾਇਆ ਨਹੀਂ ਹੈਗਾ ਸੀ। ਜਿਹਦਾ ਵੀ ਪਰਲੀ ਸਾਈਡ ਕਿਰਾਇਆ ਸੀ, ਉਹ ਅਸੀਂ 31 ਮਾਰਚ ਤੱਕ ਵਸੂਲ ਲਿਆ ਸੀ। ਉਹਨਾਂ ਨੂੰ ਉਹ ਵੀ ਖਾਲੀ ਕਰਨ ਲਈ ਕਿਹਾ ਸੀ। ਇੱਥੇ ਇਹ ਆਪਦੀ ਰਾਤ ਨੂੰ ਪਾਰਕਿੰਗ ਕਰਦੇ ਸੀ, ਉਹ ਸਾਡੇ ਮਤਲਬ ਜੇ ਕਾਨੂੰਨ ਉਹਦੇ ਵਾਸਤੇ ਇਹ ਰੋਕਣ ਗਏ ਸੀ।
ਮੇਰਾ ਨਾਮ ਗਗਨਦੀਪ ਗੋਇਲ ਜੀ।
ਗਗਨ ਜੀ, ਅੱਜ ਤੁਹਾਡੀ ਸੁਪਰਵਾਈਜ਼ਰ ਦੇ ਨਾਲ ਲੜਾਈ ਹੋਈ ਹੈ ਮੰਡੀ ਦੇ ਬਘੇਲ ਸਿੰਘ ਨਾਲ, ਕੀ ਕਹਿਣਾ, ਕੀ ਕਾਰਨ ਹੋਇਆ, ਕਿਉਂ ਹੋਈ?
ਹਾਂ ਸਰ, ਕੁਛ ਨਹੀਂ, ਸਾਡੇ ਨਾ ਟਰੈਕਟਰ ਖੜ੍ਹੇ ਸੀ, ਟਰੈਕਟਰ ਟਰਾਲੀਆਂ। ਉਹ ਅਸੀਂ ਸਵੇਰੇ ਗੇੜੇ ਲਾਉਣ ਵਾਸਤੇ, ਭਰਨ ਵਾਸਤੇ ਚੱਕਣ ਗਏ ਸੀਗੇ ਡਰਾਈਵਰ ਮੁੰਡੇ। ਉਹਨਾਂ ਨਾਲ ਲੜਨ ਲੱਗ ਗਏ, ਉਹਨਾਂ ਦੇ ਹੱਥੋਂ ਚਾਬੀਆਂ ਖੋਹ ਲਈਆਂ ਉਹਨੇ। ਉਹਨਾਂ ਨੂੰ ਗਲਤ ਬੋਲਿਆ ਵੀ ਤੁਸੀਂ ਆਏ ਹੋ ਆਏ ਹੋ, ਵੀ ਮੈਂ ਚੱਕਣ ਨਹੀਂ ਦਿੰਦਾ ਕਹਿੰਦਾ ਟਰੈਕਟਰ ਟਰਾਲੀਆਂ। ਅਸੀਂ ਉਹਨੂੰ ਕਿਹਾ ਵੀ ਚੱਲ ਵੀ ਅੱਜ ਦਾ ਦਿਨ ਸਾਨੂੰ ਅਸੀਂ ਚੱਕ ਲੈਣ ਦਿਓ, ਵੀ ਕੱਲ੍ਹ ਤੋਂ ਅਸੀਂ ਕਿਤੇ ਹੋਰ ਖੜ੍ਹਾ ਲਿਆ ਕਰਾਂਗੇ। ਕਹਿੰਦਾ ਨਹੀਂ, ਕਹਿੰਦਾ ਮੈਂ ਨਹੀਂ ਚੱਕਣ ਦਿੰਦਾ ਕੁਛ ਵੀ। ਇੰਨੇ ਕਰਦੇ ਕਰਦੇ ਹੱਥੋਂ ਪਾਈ ਕਰਨ ਲੱਗ ਗਿਆ। ਉਹਨੇ ਦੰਦ ਤੋੜਤਾ ਮੇਰਾ ਇੱਥੋਂ।
ਨਹੀਂ, ਪਰ ਉਹ ਵੀਡੀਓ ਦੇ ਵਿੱਚ ਦਿਖ ਰਿਹਾ ਕਿ ਵੀ ਤੁਸੀਂ ਤੇ ਤੁਹਾਡੇ ਇੱਕ ਰਿਲੇਟਿਵ ਕੋਈ, ਉਹਨਾਂ ਨੇ ਉਹਨੂੰ ਢਾਹ ਰੱਖਿਆ, ਉਹਦੀ ਪੱਗ ਵੀ ਉਤਾਰੀ ਹੈ।
ਉਹਨੇ ਪਹਿਲਾਂ ਵੀਡੀਓ ਉਹਨਾਂ ਦੀ ਪਹਿਲਾਂ ਤੋਂ ਵੀ ਚੱਲਦੀ ਹੋਊਗੀ ਮੁੰਡਿਆਂ ਦੀ, ਉਹ ਵੀ ਸਾਰੀ ਦੇਖਿਓ।
ਹੂੰ।
ਪਹਿਲਾਂ ਉਹਨੇ ਹੱਥੋਂ ਪਾਈ ਸ਼ੁਰੂ ਕਰਨੀ ਕੀਤੀ ਆ।
ਜਿਹੜੇ ਤੁਹਾਡੇ ਟਰੈਕਟਰ ਵਗੈਰਾ ਸੀ ਉਹ ਸਰਕਾਰੀ ਜਗ੍ਹਾ ਦੇ ਵਿੱਚ ਖੜੇ ਸੀ, ਕਿ ਉਹ ਕਾਨੂੰਨਨ ਤੁਸੀਂ ਖੜਾਏ ਹੋਏ ਸੀਗੇ ਜੇ ਉਹਨਾਂ ਨੇ ਰੋਕ?
ਉਹ ਅੱਗੇ ਵੀ ਉੱਥੇ ਹੀ ਖੜ੍ਹਦੇ ਨੇ ਜੀ, ਸਾਰਿਆਂ ਦੀ ਖੜ੍ਹਦੇ ਨੇ, ਮੇਰੇ ਇਕੱਲੇ ਦੇ ਨਹੀਂ ਖੜ੍ਹਦੇ ਜੀ ਉੱਥੇ।
ਅੱਛਾ।
ਹਾਂਜੀ ਹਾਂ, ਸਾਰੀ ਮੰਡੀ ਦੇ ਹੀ ਉੱਥੇ ਖੜ੍ਹਦੇ ਨੇ ਜੀ।
ਹਾਂ ਹਾਂ।
ਹਾਂਜੀ।
ਨਹੀਂ, ਉਹ ਜਗ੍ਹਾ ਸਰਕਾਰੀ ਹੈ ਜਾਂ ਕੀ ਹੈ ਪ੍ਰਾਈਵੇਟ, ਤੁਸੀਂ ਕੋਈ ਕਿਰਾਇਆ ਦਿੰਦੇ ਹੋ ਉਹਦਾ?
ਸਰ, ਉਹਦਾ ਨਹੀਂ ਕਿਰਾਇਆ ਦਿੰਦੇ ਜੀ।
ਹਾਂ ਹਾਂ।
ਨਹੀਂ ਨਹੀਂ।
ਪਰ ਉਹ ਕਹਿ ਰਹੇ ਵੀ ਇੱਕ ਸਰਕਾਰੀ ਮੁਲਾਜ਼ਮ ਦੇ ਉੱਤੇ ਔਨ ਡਿਊਟੀ ਹੱਥ ਚੱਕਿਆ ਗਿਆ ਤੁਹਾਡੇ ਵੱਲੋਂ।
ਸਰ, ਅਸੀਂ ਤਾਂ ਰਿਕੁਐਸਟ ਕਰ ਰਹੇ ਸੀਗੇ ਉਹਨੂੰ ਵੀ ਅਸੀਂ ਅੱਜ ਤੋਂ ਬਾਅਦ ਨਹੀਂ ਖੜਾਉਂਦੇ, ਵੀ ਸਾਨੂੰ ਅੱਜ ਦਾ ਦਿਨ ਕੰਮ ਕਰ ਲੈਣ ਦਿਓ, ਚਲਾ ਲੈਣ ਦਿਓ ਟਰੈਕਟਰ।
ਹੂੰ ਹੂੰ ਹੂੰ
ਉਹ ਗਾਲਾਂ ਕੱਢਣ ਲੱਗ ਗਏ ਅੱਗੋਂ ਸਾਰਿਆਂ ਨੂੰ, ਹੱਥ ਪੈਰ ਚਲਾਉਣ ਲੱਗ ਗਏ ਆਪਦੇ, ਤਾਂ ਅੱਗੇ ਜਾ ਕੇ ਵਧਿਆ ਕੰਮ।
ਹੂੰ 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 ਹੂੰ।